ਹੈਲੋ ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ? ਅੱਜ ਕੱਲ੍ਹ ਬੜਾ ਮੁੱਦਾ ਚੱਲ ਰਿਹਾ CRDI ਤੇ Non CRDI ਟਰੈਕਟਰਾਂ ਦਾ। ਇਹਦੇ ਵਿੱਚ ਕੀ ਫਰਕ ਆ, ਇਹ ਕਿਵੇਂ ਵੈਰੀਫਾਈ ਹੁੰਦੇ ਨੇ? ਜਿਵੇਂ ਫਾਰਮ ਟਰੈਕ ਆ, ਉਹ 55 HP ਦੀ ਕੈਟਾਗਰੀ ਦਾ ਟਰੈਕਟਰ, ਉਹ 50 'ਚ ਕਿਵੇਂ ਸੈੱਲ ਕਰ ਰਹੇ ਨੇ? ਇਹਦਾ ਕੀ ਮੁੱਦਾ, ਆਪਾਂ ਇਹਦੇ ਬਾਰੇ ਗੱਲ ਕਰਦੇ ਨੇ। ਜਦੋਂ ਗੱਲ ਸੀਗੀ ਪ੍ਰਦੂਸ਼ਣ ਦੀ, ਤਾਂ ਸਰਕਾਰ ਸਾਰਿਆਂ ਨੂੰ ਪਹਿਲਾਂ ਕਿਸਾਨਾਂ ਦੀ ਲੱਤ ਫੜਦੀ ਹੈ ਤੇ ਗਲਮਾ ਫੜਦੀ ਆ। ਉਦੋਂ ਉਹਨਾਂ ਨੇ ਆਖਿਆ ਭਾਈ ਜਿਹੜੇ CRDI tractor ਨੇ ਇਹ ਲਾਂਚ ਕਰੋ। ਫਿਰ ਥੋੜ੍ਹਾ ਡਿਲੇ ਕਰਤਾ, ਇਹਨਾਂ 'ਚ EGR system ਲਾਤਾ। ਜਿਹੜੇ ਕਿ 60 HP ਦੇ ਟਰੈਕਟਰ ਸੀਗੇ ਜਾਂ 60 HP ਤੋਂ ਉਤਲੇ ਸੀ ਜਾਂ 50 HP ਤੋਂ ਉਤਲੇ ਸੀ, ਉਹਨਾਂ 'ਚ EGR ਦੇਤਾ। EGR ਕੀ ਸੀਗਾ? ਜਿਵੇਂ ਇੱਥੋਂ ਦੀ ਆਪਣਾ ਸਲੈਂਸਰ ਆ, ਸਲੈਂਸਰ ਦੇ ਵਿੱਚ ਦੀ ਇੱਕ ਪੈਪ ਕੱਢ ਕੇ ਉਹਨਾਂ ਨੇ ਇੰਜਣ 'ਚ ਫੇਰਤਾ ਕਿਤੇ ਹਵਾ ਵਾਲੇ 'ਚ। ਉਹ ਜਿਹੜਾ EGR ਵਾਲ ਸੀਗਾ, ਉਹ ਇੰਨਾ ਕੁ ਸੀ, ਤੁਸੀਂ ਐਂ ਲਾ ਲਓ ਯਾਰ ਨਾ, ਤਿੰਨ ਸੂਈਆਂ ਇਕੱਠੀਆਂ ਟਪਾ ਲਓ, ਇੰਨਾ ਕੁ ਪਤਲਾ ਸੀਗਾ ਉਹ। ਉਹਦੇ ਵਿੱਚ ਦੀ ਜਿਹੜੀ ਆਹ ਸਲੈਂਸਰ ਦੀ ਹਵਾ ਸੀਗੀ, ਕਾਰਬਨ ਜਾਂਦੀ ਸੀ ਤੇ ਜਿਹੜਾ ਕਿ ਕੁਝ ਗੈਸਸ ਸੀਗੀਆਂ ਡੀਜ਼ਲ ਨੂੰ ਮਚਾ ਕੇ ਉਹ ਵਾਪਸ ਹਵਾ 'ਚ ਆ ਜਾਂਦੀਆਂ ਸੀਗੀਆਂ ਤੇ ਦੁਬਾਰੇ ਮੱਚਦੀਆਂ। ਉਹਦੇ ਨਾਲ ਦਿੱਕਤ ਕੀ ਸੀ? ਇੰਜਣ 'ਚ ਇੰਨੀ ਕੁ ਕਾਰਬਨ ਜੰਮਦੀ ਕਿ ਇੰਜਣ ਇੰਨਾ ਕਾਲਾ ਹੋ ਜਾਂਦਾ, ਬਹੁਤ ਜ਼ਿਆਦਾ ਕਾਲਾ ਹੁੰਦਾ ਸੀਗਾ। ਤੇ ਉਹ ਤੋਂ ਬਾਅਦ ਜਿਹੜਾ EGR ਵਾਲ ਸੀਗਾ, ਉਹ 'ਚ ਇੰਨੀ ਕੁ ਦਿੱਕਤ ਆਉਣ ਲੱਗ ਗਈ, ਲੋਕਾਂ ਨੇ ਬਹੁਤ ਜ਼ਿਆਦਾ ਦਿੱਕਤਾਂ ਨੇ, ਜੋ ਇੱਥੋਂ ਤੱਕ ਕਿ ਏਜੰਸੀ ਵਾਲੇ ਵੀ ਕਹਿੰਦੇ ਸੀ ਇਹ 'ਚ ਨਾ ਥੋੜ੍ਹੀ ਪੱਤੀ ਰਖਾ ਦਿਓ ਤੇ ਬੰਦ ਕਰਾ ਦਿਓ, ਤੇ ਇੱਥੋਂ ਤੱਕ ਵੀ ਟਰੈਕਟਰ ਦਾ ਜ਼ੋਰ ਵੱਧ ਜਾਂਦਾ ਸੀ ਇੰਨੇ ਕੁ ਨਾਲ ਹੀ। ਉਹ EGR ਤਾਂ ਕਾਮਯਾਬ ਹੋਇਆ ਨਹੀਂ। ਫਿਰ ਏਜੰਸੀ ਵਾਲਿਆਂ ਨੇ ਕੀ ਕੀਤਾ, ਸੌਰੀ, ਕੰਪਨੀ ਬ੍ਰਾਂਡ ਨੇ ਕੀ ਕੀਤਾ ਤੇ ਜਿਹੜੀ ਇੰਡੀਆ ਦੀ ਮਿਨਿਸਟਰੀ ਹੁੰਦੀ ਹੈਗੀ ਟਰੈਕਟਰਾਂ ਦੀ ਜਾਂ ਪ੍ਰਦੂਸ਼ਣ ਦੀ, ਉਹਨਾਂ ਨੇ ਆਖਿਆ ਬਾਈ ਇਹ 'ਚ CRDI ਲਿਆਓ। CRDI ਕੀ ਸੀ? ਸਾਰਾ ਕੰਪਿਊਟਰ ਸਿਸਟਮ ਸੀ। ਇਹ ਨਹੀਂ ਕਹਿ ਸਕਦੇ ਆਪਾਂ CRDI ਕਾਮਯਾਬ ਨਹੀਂ। ਲਗਭਗ ਗੱਡੀਆਂ ਤੋਂ ਇਹ ਬਹੁਤ ਸਾਲਾਂ ਤੋਂ ਹੋ ਰਿਹਾ, 2005 ਤੋਂ ਬਾਅਦ ਜਾਂ 8-9 ਤੋਂ ਬਾਅਦ ਸਾਰੀਆਂ ਗੱਡੀਆਂ CRDI ਆਈਆਂ ਤੇ ਅੱਜ ਤੱਕ ਚੱਲ ਰਹੀਆਂ। ਟਰੈਕਟਰ 'ਚ ਤਾਂ ਨਹੀਂ ਕਾਮਯਾਬ ਹੋਇਆ, ਇੱਕ ਤਾਂ ਜਿਹੜੇ ਆਪਣੇ ਹੈਵੀ ਮਿਊਜ਼ਿਕ ਸਿਸਟਮ ਹੁੰਦੇ ਨੇ, ਹੈਵੀ ਲਾਈਟਾਂ ਹੁੰਦੀਆਂ ਨੇ, ਉਹ ਬੈਟਰੀ ਦੀ ਕੰਜੰਪਸ਼ਨ ਵਧਾ ਦਿੰਦੀਆਂ ਨੇ ਤੇ CRDI ਸਿਰਫ ਚੱਲਦੀ ਬਿਜਲੀ ਤੇ। ਜਦੋਂ ਤੁਹਾਡਾ ਟਰੈਕਟਰ ਬੰਦ ਖੜ੍ਹਾ ਨਾ, ਉਹਨੂੰ ਕੋਈ ਦਿੱਕਤ ਨਹੀਂ, ਉਹਨੇ ਸਿਰਫ ਬੈਟਰੀ ਤੇ ਚੱਲਣਾ ਗਾ, ਬੈਟਰੀ ਨਾਲ ਉਹਨੇ ਸਟਾਰਟ ਹੋਣਾ, ਬੈਟਰੀ ਤੇ ਉਹਨੇ ਕੰਮ ਕਰਨਾ ਤੇ ਇਹ ਤਾਂ ਕਰਕੇ ਉਹ ਆਪਣੇ ਥੋੜ੍ਹਾ ਕਾਮਯਾਬ ਘੱਟ ਹੋ ਰਿਹਾ ਹੈਗਾ। ਆਉਣ ਵਾਲੇ ਸਮੇਂ 'ਚ 5-7 ਸਾਲ ਪੈ ਕੇ ਇਹ ਕਾਮਯਾਬ ਹੋਊਗਾ। ਇਹਦੇ ਵਿੱਚ ਹੁੰਦਾ ਕੀ ਆ, ਸਿਰਫ ਇੱਕ ਵਾਲ ਆਂਦਾ ਜਿਹੜਾ ਕਿ ਅੱਗੇ ਵੰਡਦਾ। ਇਹਨਾਂ 'ਚ ਪ੍ਰੈਸ਼ਰ, ਜੇ ਪਹਿਲਾਂ ਤੁਸੀਂ ਐਂ ਲਾ ਲਓ ਇੱਕ ਨੋਜ਼ਲ ਦਾ ਪ੍ਰੈਸ਼ਰ 100 PSI ਸੀ, ਤਾਂ ਇਹਨਾਂ ਦਾ ਪ੍ਰੈਸ਼ਰ ਇੱਕ ਨੋਜ਼ਲ ਦਾ 200-250 PSI ਕਰਤਾ, ਇੰਨਾ ਪ੍ਰੈਸ਼ਰ ਵਧਾ ਤਾ। ਇਹਦੇ ਸਾਰੇ ਪਿਸਟਨ ਚੇਂਜ ਹੋ ਗਏ ਤੇ ਅੱਜ ਕੱਲ੍ਹ ਇਹਦੀ ਮੋਡੀਫਿਕੇਸ਼ਨ ਕਰਨੀ ਥੋੜ੍ਹੀ ਜ਼ਿਆਦਾ ਹੀ ਔਖੀ ਹੈ, ਕਿਉਂਕਿ ਸਾਰਾ ਕੰਪਿਊਟਰ ਸਿਸਟਮ ਹੋ ਗਿਆ। ਇਹਦੇ ਵਿੱਚ ਆਪਾਂ ਚਾਬੀ ਪਾਨੇ ਲਾ ਕੇ ਤੇਲ ਵਧਾ ਨਹੀਂ ਸਕਦੇ, ਘਟਾ ਨਹੀਂ ਸਕਦੇ, ਟਾਰਕ ਨਹੀਂ ਵਧਾ ਸਕਦੇ। ਇਹ ਜੇ ਸੋ ਹੋਊਗਾ ਤਾਂ ਬੋਸ਼ ਵਾਲੇ ਆਪ ਜਾਂ ਡੀਲਰਸ਼ਿਪ ਵਾਲੇ ਆਪ ਆਪਾਂ ਨੂੰ ਕਰਕੇ ਦੇਣਗੇ। ਇੱਥੋਂ ਤੱਕ ਕਿ ਮੇਰੇ ਹਿਸਾਬ ਨਾਲ ਉਹਨਾਂ ਕੋਲ ਸੋਫਟਵੇਅਰ 'ਚ ਇੰਨੀ ਕੁ ਫੈਸਿਲਿਟੀ ਵੀ ਨਹੀਂ ਹੈਗੀ ਕਿ ਉਹ ਚੇਂਜ ਕਰ ਦੇਣ। ਤੇ ਇਹਦੇ ਕਰਕੇ ਕੀ ਆਪਣਾ CRDI ਲੋਕ ਇੰਨਾ ਪਸੰਦ ਨਹੀਂ ਕਰ ਰਹੇ। ਜਿਹੜਾ ਇਹ ਅਰਜਨ 605 ਸੀ, ਪਹਿਲਾਂ 57 HP category ਦੇ ਵਿੱਚ ਆਉਂਦਾ ਸੀ, ਅੱਜ ਇਹੀ 50 ਚ ਆ ਰਿਹਾ, ਪਰ ਲੋਕ 50 ਚ ਲੈ ਰਹੇ ਨੇ। ਜੌਂਡੀਅਰ ਸੀਗੇ ਜਿਹੜੇ 57 60 HP category ਵਾਲੇ, ਉਹ 50 ਚ ਕਿਉਂ ਲੈ ਰਹੇ ਨੇ? ਇਹੀ ਲੈ ਰਹੇ ਨੇ ਕਿ ਉਹਨਾਂ ਨੂੰ CRDI ਨਹੀਂ ਚਾਹੀਦਾ, ਨਾ ਅੱਜ ਚਾਹੀਦਾ ਨਾ ਕੱਲ੍ਹ ਚਾਹੀਦਾ। ਸਰਕਾਰ ਨੇ ਜਿਹੜੀ ਗੱਲ ਸੀਗੀ, ਇੱਥੋਂ ਅਮੀਰੀ ਗਰੀਬੀ ਦਾ ਥੋੜ੍ਹਾ ਹਿਸਾਬ ਲਾਇਆ ਸੀਗਾ। ਜਿਹੜੇ ਕਿ 50 HP ਦੇ ਉੱਤੇ ਵਾਲੇ ਸੀ, ਉਹਨਾਂ ਨੇ ਹਿਸਾਬ ਲਾਇਆ ਕਿ ਇਹਨਾਂ ਕੋਲ ਥੋੜ੍ਹਾ ਜ਼ਿਆਦਾ ਪੈਸਾ ਹੋਊਗਾ ਤੇ 50 HP category ਵਾਲੇ ਜਿਹੜੇ ਥੱਲੇ ਸੀ, ਇਹ ਟਰੈਕਟਰਾਂ ਵਾਲੇ ਕੋਲੇ ਘੱਟ ਹੋਊਗਾ, ਤਾਂ ਉਹਨਾਂ ਨੇ 50 HP ਤੱਕ ਆਪਾਂ ਨੂੰ ਮਾਫ ਕਰਤਾ ਸੀ ਕਿ ਕੋਈ ਨਹੀਂ, ਚੱਲੀ ਜਾਣ ਦਿਓ ਅੱਗੇ, ਪਰ ਇਹ ਤਬਦੀਲੀਆਂ ਲਿਆਉਣਗੇ 50 HP category ਵਾਲੇ ਵੀ। ਜਿਹੜੇ CRDI model ਹੁੰਦੇ ਨੇ, ਉਹ ਥੋੜ੍ਹੇ ਕੋਸਟਲੀ ਹੁੰਦੇ ਨੇ, ਇਹਨਾਂ ਤੋਂ ਲੱਖ 1.5 ਲੱਖ ਮਹਿੰਗੇ ਹੁੰਦੇ ਨੇ, ਤਾਂ ਕਰਕੇ ਉਹਨਾਂ ਨੇ ਇਹ ਰਿਆਇਤ ਦਿੱਤੀ ਸੀ। ਇਹਦੇ ਵਿੱਚ ਕੋਈ ਜ਼ਿਆਦਾ ਫਰਕ ਨਹੀਂ, ਬਸ ਕੰਪਿਊਟਰ ਸਿਸਟਮ ਆ, ਮੋਡੀਫਿਕੇਸ਼ਨ ਨਹੀਂ ਕਰ ਸਕਦੇ, ਧੂੰਆਂ ਧੋਲ ਘੱਟ ਕਰਦਾ ਗਾ, ਜਿੰਨਾ ਕੁ ਕੰਮ ਲੈਣਾ ਉਨਾ ਕੁ ਆਪਾਂ ਨੂੰ ਤੇਲ ਦੀ ਖਪਤ ਦੇਣੀ ਪੈਂਦੀ ਆ, ਤਾਂ ਹੀ ਇਹ ਟਰੈਕਟਰ ਸਰਕਾਰ ਨੇ ਲਾਂਚ ਕਰਵਾਏ ਸੀਗੇ। ਉਹ ਤੋਂ ਬਾਅਦ ਆ ਜਾਂਦੀ ਸੀ ਆਪਣੇ Non CRDI tractor. ਤੇ ਆਪਾਂ ਜਿਹੜੇ ਹੁਣ ਫਾਰਮ ਟਰੈਕ ਦੀ ਗੱਲ ਕਰਦੇ ਆ, ਉਹ Non CRDI 60 ਆ, ਉਹ ਆਉਂਦਾ 55 HP category ਦੇ ਵਿੱਚ ਆ, ਤੇ ਲਾਂਚ ਉਹਨੂੰ ਕੰਪਨੀ ਵਾਲੇ ਜਿਹੜੇ ਕਾਪੀ ਤੇ 49.9 ਕਹਿ ਕੇ ਦੇ ਰਹੇ ਨੇ। ਕੀ ਚੱਕਰ ਆ ਇਹ? ਜਦੋਂ ਬੁਧਨੀ ਤੋਂ ਇਹ ਟੈਸਟ ਕਰਵਾਉਂਦੇ ਨੇ ਟਰੈਕਟਰ, ਭਈ ਮੇਰਾ ਟਰੈਕਟਰ ਲਾਂਚ ਕਰਨਾ, ਏਜੰਸੀ ਵਾਲੇ ਕੰਪਨੀ ਵਾਲੇ ਭੇਜਦੇ ਨੇ, ਉਹਨਾਂ ਨੂੰ ਇੰਨੀ ਕੁ ਛੋਟ ਦਿੱਤੀ ਜਾਂਦੀ ਆ ਕਿ ਜੇ ਤੁਹਾਡਾ ਟਰੈਕਟਰ 10% ਉੱਤੇ ਤੇ 7% ਥੱਲੇ ਫੇਲ ਹੁੰਦਾ ਗਾ ਇਹਦੇ ਅੰਦਰ ਅੰਦਰ, ਤਾਂ ਕੋਈ ਚੱਕਰ ਨਹੀਂ, ਤੁਸੀਂ ਆਪਦਾ ਟਰੈਕਟਰ ਲਾਂਚ ਕਰ ਸਕਦੇ ਹੋ, ਤੁਹਾਨੂੰ ਟੈਸਟ 'ਚ ਓਕੇ, ਮਤਲਬ ਟੈਸਟਡ ਕਹਿ ਕੇ ਵੇਚ ਦੇ ਸਕਦੇ ਹੋ ਤੁਸੀਂ ਬੁਧਨੀ ਵਾਲੇ। ਬੁਧਨੀ ਇੱਕ ਇਹੋ ਜਿਹੀ ਸੰਸਥਾ ਹੈਗੀ ਜਿਹੜੀ ਕਿ ਆਲ ਓਵਰ ਇੰਡੀਆ ਦੇ ਟਰੈਕਟਰਾਂ ਨੂੰ ਟੈਸਟ ਕਰਦੀ ਹੈ, ਜਿਹੜੇ ਨਵੇਂ ਲਾਂਚ ਹੁੰਦੇ ਹੈਗੇ। ਉਦੋਂ ਕੀ ਕਰਦੇ ਆ ਕੰਪਨੀ ਵਾਲੇ, ਸਾਰੇ ਹੁਸ਼ਿਆਰ ਨੇ। ਜਿਵੇਂ ਪਹਿਲਾ ਟਰੈਕਟਰ ਜੇ 2000 ਚੱਕਰ ਤੇ ਆਪਦੀ 60 HP category ਪੂਰੀ, HP ਪੂਰੀ ਕਰਦਾ ਸੀ, ਤਾਂ ਕੰਪਨੀ ਉਹਨੂੰ 1800 ਤੇ ਟੈਸਟ ਕਰਵਾ ਰਹੀ ਨੇ। 1800 ਤੇ ਜੇ 54 HP ਵੀ ਕੱਢ ਰਿਹਾ, ਤਾਂ ਬੁਧਨੀ ਦੀ ਰਿਪੋਰਟ ਦੇ ਅਨੁਸਾਰ ਉਹ 10 HP ਘਟਾ ਸਕਦੀਆਂ ਨੇ। ਜੇ 50 HP ਵਾਲਾ ਜੇ 10% ਵੱਧ ਕਰ ਰਿਹਾ, ਮਤਲਬ 55 HP ਕੱਢ ਰਿਹਾ, ਤਾਂ ਕੋਈ ਚੱਕਰ ਨਹੀਂ, ਉਹਨੂੰ ਉੱਥੇ 54 HP ਉਹ ਪੂਰੀ ਕਰ ਰਿਹਾ, ਤਾਂ ਉਹਨੂੰ 55 HP ਦੀ ਕੈਟਾਗਰੀ 'ਚ ਪਾ ਕੇ ਫਾਰਮ ਟਰੈਕ ਵਾਲੇ ਵੇਚ ਰਹੇ ਨੇ। ਇਹ ਥੋੜ੍ਹੀ ਸ਼ਾਤਰ ਨੇ ਤੇ ਹੋਰ ਟਰੈਕਟਰ ਵੀ ਕਰ ਰਹੇ ਨੇ। ਆਹ ਟਰੈਕਟਰ ਜਿਵੇਂ 53, 53, 54 HP ਦਾ ਇਹ ਟਰੈਕਟਰ ਹੈਗਾ, ਇਹ ਵੀ ਉਹ 'ਚ ਹੀ ਆ ਰਿਹਾ। ਜੇ ਟਰੈਕਟਰ ਘੱਟ ਤਾਂ ਕੰਪਨੀ ਨੂੰ 7% ਘਟਾ ਕੇ ਵੀ ਦਿੱਤਾ ਗਿਆ, ਕਿਉਂਕਿ ਐਕੂਰੇਟ ਨਹੀਂ ਹੁੰਦਾ ਕੋਈ ਵੀ ਸਿਸਟਮ। ਜਦੋਂ ਆਪਾਂ ਇੱਕ ਇੱਥੇ ਟਰੈਕਟਰ ਨੂੰ ਭਜਾ ਕੇ ਦੇਖਦੇ ਆ, ਇੱਕ ਆਪਾਂ ਸੜਕ ਤੇ ਭਜਾ ਕੇ ਦੇਖਦੇ ਹਾਂ, ਉਹ ਬਰਾਬਰ ਕਦੇ ਵੀ ਨਹੀਂ ਚੱਲ ਸਕਦੇ ਸੇਮ ਟਰੈਕਟਰ। ਇਸੇ ਕਰਕੇ ਥੋੜ੍ਹੀ ਜਿਹੀ ਉਹਨਾਂ ਨੂੰ ਛੋਟ ਮਿਲੀ ਹੋਈ ਆ ਤੇ ਉਹ ਇਸੇ ਕਰਕੇ HP ਵਾਲੇ ਨੂੰ ਆਪਦੀ ਕੈਟਾਗਰੀ 'ਚ ਅਪਰੂਵ ਕਰਵਾ ਲੈਂਦੇ ਨੇ, ਉਹ ਤੋਂ ਬਾਅਦ ਵੇਚ ਦਿੰਦੇ ਨੇ। ਇਹੀ ਥੋੜ੍ਹੀ ਜਿਹੀ ਜੁਗਾੜਬਾਜ਼ੀਆਂ ਕਰਕੇ ਕੰਪਨੀਆਂ ਅੱਗੇ ਲੰਘ ਰਹੀਆਂ ਨੇ। 55 HP ਵਾਲੇ 50 'ਚ ਵੀ ਵਿਕੀ ਜਾਂਦੇ ਨੇ ਤੇ 45 ਵਾਲੇ ਵੀ ਕੰਪਨੀਆਂ 50 'ਚ 46 47 HP ਵਾਲੇ ਵੀ ਉਹ 50 ਚ ਵੇਚ ਸਕਦੀਆਂ ਨੇ ਕੰਪਨੀਆਂ। ਤੇ ਜਿਹੜੇ Non CRDI ਹੋ ਗਏ, ਇਹ ਤਾਂ ਤੁਹਾਨੂੰ ਪਤਾ ਹੀ ਹੈਗਾ ਕਿਵੇਂ ਕੁਛ ਹੁੰਦਾ ਹੈਗਾ। ਇੱਕ ਇਨਲਾਈਨ ਬੋਸ਼ ਦਾ ਪੰਪ ਲੱਗਿਆ ਹੁੰਦਾ ਜਾਂ ਰੋਟਰੀ ਪੰਪ ਲੱਗਿਆ ਹੁੰਦਾ ਹੈਗਾ, ਉਹਨੂੰ ਲਾ ਕੇ ਉਹ ਵੇਚ ਦਿੰਦੇ ਆ ਕੰਪਨੀ ਵਾਲੇ। ਤੇ Non CRDI ਤਾਂ ਹਰਮਨ ਪਸੰਦ ਹੀ ਹੈ ਯਾਰ ਲੋਕਾਂ ਦਾ, ਜਿਹੜਾ ਮਾਈਕੋ ਬੋਸ਼ ਦੇ ਪੰਪ ਹੁੰਦੇ ਆ ਇਨਲਾਈਨ। ਬਸ ਇਹੀ ਫਰਕ ਹੁੰਦਾ ਹੈ ਟਰੈਕਟਰਾਂ 'ਚ, ਜ਼ਿਆਦਾ ਕੋਈ ਫਰਕ ਹੁੰਦਾ ਨਹੀਂਗਾ। ਤੇ ਕੰਪਨੀਆਂ ਪਾਸ ਕਰਾਈ ਜਾਂਦੀਆਂ, ਚੱਲੀ ਜਾਂਦੀਆਂ। ਪਰ ਜਿਹੜੇ ਇਨਲਾਈਨ ਬੋਸ਼ ਵਾਲੇ ਹੁੰਦੇ ਨੇ, ਇਹ ਮੋਡੀਫਿਕੇਸ਼ਨ ਕਰ ਸਕਦੇ ਆ। ਅੱਜ ਕੱਲ੍ਹ ਤਾਂ ਜਿਹੜੇ ਨਾ Non CRDI tractor ਆ ਗਏ, ਉਹ 'ਚ ਐਡੀ ਕੁ ਮਸ਼ੀਨਰੀ ਲੱਗੀ ਹੁੰਦੀ ਹੈ, ਕੰਪਿਊਟਰ ਸਿਸਟਮ ਉਹਨਾਂ ਦਾ ਕਹਿ ਦਈਏ ਆਪਾਂ, ਉਹ ਚੇਂਜ ਕਰਕੇ ਉਹ ਆਟੋਮੈਟਿਕਲੀ ਪ੍ਰੈਸ਼ਰ ਸੈੱਟ ਕੀਤਾ ਹੁੰਦਾ ਉਹ ਮਸ਼ੀਨ 'ਚ। ਜੇ ਆਪਾਂ 5405 ਜਿਹੜਾ 63 HP category ਦਾ, ਉਹ 'ਤੇ ਆਪਾਂ 75 ਵਾਲੀ ਮਸ਼ੀਨ ਲਾ ਦਈਏ ਨਾ, 50 75 ਵਾਲੀ, ਤਾਂ ਓਨਾ ਹੀ ਕੰਮ ਕਰੂਗਾ ਉਹ। ਤੁਸੀਂ ਐਂ ਹਿਸਾਬ ਲਾ ਲਓ, ਉਹਦੀ ਮੋਡੀਫਿਕੇਸ਼ਨ ਇੰਨੀ ਕੁ ਸੌਖੀ ਹੋ ਜੂਗੀ ਕਿ ਯਾਰ ਸਿਰਫ ਪਲੱਗ ਐਂਡ ਪਲੇ ਦਾ ਕੰਮ ਆ। ਦੋ ਪਲੱਗ ਇਹਦੇ ਕੱਢ ਕੇ ਦੋ ਪਲੱਗ ਉਹਦੇ ਪਾ ਦਿਓ, ਤੁਹਾਡਾ ਟਰੈਕਟਰ ਅੰਨ੍ਹੇਵਾਹ ਜ਼ੋਰ ਲਾਉਣ ਲੱਗ ਜੂ। ਇਹ ਇਹਨਾਂ 'ਚ ਖਾਸ ਗੱਲ ਆ ਗਈ CRDI ਦੇ ਵਿੱਚ, ਹਜੇ ਤੱਕ ਆਪਾਂ ਨੇ ਲੋਕਾਂ ਨੂੰ ਪਤਾ ਨਹੀਂ ਲੱਗਿਆ। ਜੇ ਆਪਾਂ ਸਿੰਪਲ ਜਿਹੀ ਗੱਲ ਕਰੀਏ ਨਾ, 50 HP, 55 HP ਦਾ ਟਰੈਕਟਰ ਇੱਕ CRDI ਤੇ ਇੱਕ 65 HP ਦਾ, ਉਹਨਾਂ ਦੇ ਸਿਰਫ ਫਰਕ ਇੰਨਾ ਕੁ ਹੋਊਗਾ ਉਹ ਮਸ਼ੀਨ ਦਾ, ਹੋਰ ਕੋਈ ਜ਼ਿਆਦਾ ਫਰਕ ਨਹੀਂ। ਆਪਣੀ ਗੱਡੀਆਂ ਦੇ ਵੀ ਲੱਗੀ ਹੁੰਦੀ ਹੁੰਦੀ ਆ ਉਹ ਮਸ਼ੀਨ, ਉਹ ਚੀਜ਼ ਨਾਲ ਆਪਾਂ ਮੋਡੀਫਾਈ ਕਰ ਸਕਦੇ ਹਾਂ CRDI tractor, ਤੇ ਜ਼ਿਆਦਾ ਕੋਈ ਔਖਾ ਨਹੀਂ। ਪਰ ਇਹ ਹਜੇ ਪ੍ਰੋਗਰੈਸ 'ਚ ਆ, ਕੁਛ ਬੰਦੇ ਕਰ ਵੀ ਰਹੇ ਆ। ਜੇ ਉਹ ਪਾਸ ਹੋ ਗਿਆ ਤਾਂ ਆਪਾਂ ਉਹਨਾਂ ਨੂੰ ਰਿਕੁਐਸਟ ਜ਼ਰੂਰ ਕਰਾਂਗੇ ਕਿ ਅਸੀਂ ਇੱਕ ਵੀਡੀਓ ਬਣਾਉਣੀ ਆਪਣੇ ਦਰਸ਼ਕਾਂ ਲਈ, ਤੇ ਤੁਹਾਨੂੰ ਉਹ ਵੀਡੀਓ ਦਿਖਾਵਾਂਗੇ ਵੀ ਕਿਤੇ ਕਿਵੇਂ ਕਾਮਯਾਬ ਹੁੰਦੇ ਨੇ ਉਹ। ਤੇ ਜੇ ਕਾਮਯਾਬ ਨਹੀਂ ਹੁੰਦੇ, ਉਹ ਵੀ ਤੁਹਾਡੇ ਸਾਹਮਣੇ ਰਿਜ਼ਲਟ ਆ ਹੀ ਜਾਊਗਾ। ਤੇ ਦੱਸਿਓ ਫਿਰ ਕਿਸਾਨ ਵੀਰੋ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ? ਤੇ ਮੋਡੀਫਿਕੇਸ਼ਨ ਦੇ ਚੱਕਰ 'ਚ ਜੇ ਤੁਸੀਂ ਪੈ ਰਹੇ ਹੋ ਤਾਂ ਆਪਣੀਆਂ ਪਹਿਲਾਂ ਵਾਲੀਆਂ ਵੀਡੀਓ ਵੀ ਪਈਆਂ ਨੇ, ਉਹ ਵੀਡੀਓ ਤੁਸੀਂ ਦੇਖ ਸਕਦੇ ਹੋ ਜਾ ਕੇ ਕਿ ਤੁਸੀਂ ਟਰੈਕਟਰ ਮੋਡੀਫਾਈ ਕਰ ਸਕਦੇ ਹੋ ਜਾਂ ਨਹੀਂ, ਕਿੰਨੀ ਕੁ ਦਿੱਕਤ ਆਉਂਦੀ ਹੈ ਮੋਡੀਫਾਈ ਕਰਨ ਦੇ ਵਿੱਚ ਜਾਂ ਕੁਛ ਵੀ ਹੈ ਨਾ, ਆਪਾਂ ਸਾਰੀਆਂ ਵੀਡੀਓ ਪਾਈਆਂ ਹੋਈਆਂ ਨੇ। ਤੇ ਕਈ ਵਾਰ ਅੱਜ ਕੱਲ੍ਹ ਪੰਪ ਤੋਂ ਤੇਲ ਤੂਲ ਵਧਾ ਕੇ ਕਰੀ ਜਾਂਦੇ, ਉਹਦੀ ਵੀ ਆਪਾਂ ਵੀਡੀਓ ਪਾ ਰੱਖੀ ਹੈ, ਟਰਬੋ ਦੀ ਵੀਡੀਓ ਪਾ ਰੱਖੀ ਹੈ। A to Z ਆਪਾਂ ਟਰੈਕਟਰਾਂ ਦੇ ਜਾਂ ਖੇਤੀਬਾੜੀ ਸੰਬੰਧਿਤ ਵੀਡੀਓ ਪਾਉਂਦੇ ਰਹਿੰਦੇ ਆ। ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ, ਲਾਈਕ ਤਾਂ ਕਰਨੀ ਕਰਨੀ ਹੈ ਤੁਸੀਂ ਵੀਡੀਓ। ਧੰਨਵਾਦ।